ਹਾਂਜੀ, ਉਰੇ ਰੁਕੇ ਸੀ ਝਾਂਸੀ, ਝਾਂਸੀ ਕੋਲ ਕੁਛ ਖਾਣ ਪੀਣ ਨੂੰ। ਆਹ ਰੈਸਟੋਰੈਂਟ ਜਾਂ ਕੋਈ ਸ਼ਿਵਪੁਰੀ ਬਾਈਪਾਸ ਝਾਂਸੀ। ਬਸ ਇੰਨੀ ਕੁ ਅੰਗਰੇਜ਼ੀ ਆਉਂਦੀ ਹੈ, ਬਾਕੀ ਕੰਮ ਟਾਈਟ ਹੀ ਲੱਗਦਾ ਮੈਨੂੰ। ਆਹ ਹੈਗਾ ਜੀ ਰੈਸਟੋਰੈਂਟ ਜਿਹਾ। ਮੁੰਡੇ ਕਹਿੰਦੇ ਬਰਗਰ ਨੂਡਲ ਖਾਣੇ ਆ, ਬਾਕੀ ਦੇਖਦੇ ਆ ਕਿਆ ਕਿਆ ਖਾਣੇ, ਕਿਆ ਕਿਆ ਬਣਦਾ ਹੈ। ਥੋੜ੍ਹਾ ਜਿਹਾ ਅੰਦਰ ਤੋਂ ਵੀ ਦੇਖਦੇ ਆ ਕਿਵੇਂ ਦਾ ਕਿਆ ਸੀਨ ਹੈ। ਆਹ ਢਾਬੇ ਦਾ ਨਾਮ ਮੇਰੇ ਵੀਰਿਓ। ਆਹ ਖੁੱਲ੍ਹ ਗਿਆ ਦਰਵਾਜ਼ਾ ਅੰਦਰ ਦੇ ਤਾਂ ਘੈਂਟ ਹੈ, ਮੁੰਡੇ ਬਹਿ ਗਏ ਆ ਕੇ। ਲੁੱਕ ਵੀ ਘੈਂਟ ਹੈ, ਚੈੱਕ ਕਰੋ। ਆ ਬਾਕੀ ਗੱਲਾਂ ਸਾਰੀਆਂ ਚੈੱਕ ਕਰੋ ਤੁਸੀਂ। ਗਾਣੇ ਵੀ ਪੂਰੇ ਲਾਏ ਹੋਏ, ਪਰ ਉਹ ਕਾਪੀਰਾਈਟ ਵੀ ਕਹਿੰਦੇ ਮਿੰਟ 'ਚ ਸੁੱਟ ਦਿੰਦਾ। ਬਾਕੀ ਦੇਖਦੇ ਰਹੋ ਤੁਸੀਂ, ਨਾਲ ਨਾਲ ਬਣੇ ਰਹੋ। ਕੋਈ ਲੱਗਦਾ ਮਾੜੀ ਜਿਹੀ ਸਮੱਸਿਆ ਆ ਗਈ ਹੈ, ਮਾੜੀ ਜਿਹੀ ਸਮੱਸਿਆ ਕੋਈ, ਉਹਦਾ ਹੱਲ ਹੋ ਜਾਣਾ ਬਸ। ਖਾਣਾ ਪੀਣਾ ਖਾ ਕੇ ਜਦ ਦਿਮਾਗ ਚੱਲ ਪਿਆ, ਚਾਹ ਪੀ ਕੇ। ਆ ਵੀ ਵਧੀਆ ਹੋਟਲ ਦਾ ਤਾਂ ਬਹੁਤ ਵਧੀਆ ਬਣਾਇਆ ਹੋਇਆ। ਚਲੇ ਜਾਣਾ। ਲਓ ਜੀ, ਖਾਣਾ ਪਾਣੀ ਖਾ ਲਿਆ, ਬਸ ਹੁਣ ਨਿਕਲਣ ਲੱਗੇ ਆ। ਮੁੰਡੇ ਸਾਡੇ ਅੰਦਰ ਆ, ਲਾਈਟ ਲੂਟ ਪਤਾ ਨਹੀਂ, ਬਾਕੀ ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਅੱਜ ਤਾਂ ਬਸ ਇੱਥੇ ਤੱਕ ਹੈ ਸਫ਼ਰ। 1:30 ਵੱਜ ਚੁੱਕਿਆ, ਬਸ ਇੱਥੇ ਕਰਦੇ ਆ ਰੈਸਟ। ਸਫ਼ਰ ਕਾਫੀ ਲੰਬਾ ਵਾ, ਸਵੇਰੇ ਫਿਰ ਸਵੇਰੇ ਚੱਲਦੇ ਆ। ਬਾਕੀ ਬਣੇ ਰਹੋ ਨਾਲ ਦੀ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਫਿਲਹਾਲ ਤਾਂ ਨਵਾਂ ਨਵਾਂ ਚੈਨਲ ਹਾਲੇ, ਪਰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਮਿਲਦੇ ਆ ਜੀ ਕੱਲ੍ਹ ਸਵੇਰੇ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੁਣ ਉੱਠੇ ਸੀ, ਉੱਥੇ ਦਾ ਧੁੰਦ ਬਹੁਤ ਸੀ, ਧੁੰਦ ਬਹੁਤ ਹੀ ਧੁੰਦ ਹੈ, ਧੁੰਦ ਬਹੁਤ ਨਹੀਂ, ਧੁੰਦ ਬਹੁਤ। ਉਹ ਲਾਡੀ ਵੀਰ ਸਾਡਾ ਹੱਥ ਪੈਰ ਧੋਣ ਚੱਲਿਆ, ਬੁਰਸ਼ ਕਰਨ ਚੱਲਿਆ। ਰਾਣਾ ਵੀਰ ਸਾਡਾ ਚਾਹ ਬਣਾ ਰਿਹਾ। ਬੰਦੇ ਹਲੇ ਹੌਲੀ ਹੌਲੀ ਉੱਠ ਰਹੇ ਆ। ਚਾਹ ਧਰ ਲਈ ਹੈ।
ਟਾਈਮ ਹੋ ਗਿਆ 7:30 ਟਾਈਮ ਹੋ ਗਿਆ। ਬਾਕੀ ਹੁਣ ਚਾਹ ਪਾਣੀ ਪੀ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਹੈ। ਵੀ ਹਲੇ ਨਿਕਲਣਾ ਘਰੇ, ਫੇਰ ਹਲੇ ਥੋੜ੍ਹਾ ਜਿਹਾ ਰੁਕ ਕੇ ਦਿਨ ਜਾ ਚੜ੍ਹੇ ਤਾਂ ਵੀ ਧੁੰਦ ਥੋੜ੍ਹੀ ਜਿਹੀ ਪਾਸੇ ਪਾਸੇ ਹੋ ਗਏ, ਫੇਰ ਤੁਰਦੇ ਹਾਂ ਜੀ। ਲਓ ਜੀ, ਚਾਹ ਪਾਣੀ ਛਕ ਕੇ ਹੁਣ ਕਰਨ ਲੱਗੇ ਭਾਂਡਿਆਂ ਦੀ ਸੇਵਾ, ਭਾਂਡਿਆਂ ਦੀ ਧੋ ਧੋਆਈ। ਲਾਡੀ ਤੇ ਸਿਮਰਨ ਵੀਰ ਜਾਂਦੇ ਹੋਏ, ਅੱਗੇ ਜੀ ਜੱਸ ਵੀਰ ਮਿਲਦਾ ਹੋਇਆ, ਪਰਮ ਮਿਲਦਾ ਹੋਇਆ। ਹੌਲੇ ਹੌਲੇ, ਸਤਿ ਸ੍ਰੀ ਅਕਾਲ। ਕੱਢ ਐਂਬੂਲੈਂਸ ਵੀ ਖੜੀ ਆ ਭਾਈ ਇੱਕ ਯੂਪੀ ਨੰਬਰ। ਬਸ ਇੱਥੇ ਰੁਕੇ ਸੀ ਜੀ ਤੇਲ ਪਾਉਣ ਨੂੰ, ਟੈਂਕੀ ਕਰਾਈ ਆਪਣੀ ਫੁੱਲ। ਰਾਣਾ ਵੀਰ ਆਪਣਾ ਹੌਟ ਸੀਟ ਤੇ ਬੈਠਾ ਏ। ਸੁੱਖਾ ਵੀਰ, ਮਾਸੜ ਸਾਡਾ, ਚਾਚਾ ਸਾਡਾ। ਬਾਕੀ ਛੋਰੇ ਮਾਰੇ ਮੈਂ ਤੁਹਾਨੂੰ ਦਿਖਾਉਣਾ। ਮੁੰਡੇ ਸਾਡੇ ਪਰਮਵੀਰ ਹੋਣੀ ਇੱਧਰ, ਸਿਮਰਨ ਬਾਈ ਰਜਾਈ ਦੇ ਵਿੱਚ ਆਨੰਦ ਮਾਣਦਾ ਹੋਇਆ।
ਵਲੌਗ ਦੇਖ ਰਹੇ ਆ ਬਾਈ ਤੁਹਾਡੇ।
ਵੀ ਇਹ ਕਹਿੰਦਾ ਰਸੋਈ ਖੋਲੋ ਮਾੜੀ ਜੀ, ਸਾਡੀ ਰਸੋਈ ਵੀ ਹੈਗੀ ਹੈ ਇੱਕ ਛੋਟੀ ਜੀ। ਕਿਹੜਾ? ਨਹੀਂ, ਇਹਦੇ ਵਿੱਚ ਨਹੀਂ ਆ, ਇਹਦੇ ਵਿੱਚ ਨਹੀਂ ਆ ਬਾਈ।
ਪੂਰਾ ਕਾਇਮ ਹੈ।
ਮੁੰਡੇ ਪੂਰੇ ਕੰਮ ਕਰਾਉਂਦੇ ਹੋਏ। ਉਹ ਚੱਲੀਏ ਜੀ।
ਹਾਂਜੀ।
ਚੱਲੀਏ।
ਭਾਈ, ਇੰਨੀ ਠੰਡ ਪਿੱਛੇ ਨਹੀਂ ਲੱਗੀ ਜਿੰਨੀ ਅੱਜ ਲੱਗ ਰਹੀ। ਅੱਜ ਠੰਡ ਬਹੁਤ।
ਸੁੱਖਾ, ਚੱਲੀਏ। ਬਸ ਬਸ ਬਸ। ਪੇਮੈਂਟਾਂ ਹੋ ਚੁੱਕੀਆਂ, ਉਹ ਤੁਰਦੇ ਆ ਜੀ ਹੁਣ ਫੇਰ ਅੱਗੇ ਨੂੰ। ਲਓ ਜੀ, ਆ ਗਏ ਲਲਿਤਪੁਰ। ਆਵਾਜ਼ ਘੱਟ ਸੁਣਦੀ ਹੋਣੀ, ਟਰੈਕਟਰ ਤੇ ਹੀ ਬੈਠੇ ਆ। ਲਲਿਤਪੁਰ ਸ਼ਹਿਰ ਦੇ ਵਿੱਚ ਪਹੁੰਚ ਗਏ।
ਕੀ ਹੈ ਹੋਰ?
ਮਾੜਾ ਕਹਿੰਦੇ ਲੱਤਾਂ ਲੁੱਤਾਂ ਜਿਹੀਆਂ ਸਿੱਧੀਆਂ ਕਰ ਲਈਏ, ਕੱਦੇ ਬੈਠੇ ਆ। ਇਹ ਮੈਨੂੰ ਲੱਗਦੀ MP ਸ਼ੁਰੂ ਹੋ ਗਿਆ। ਆ ਆਪਣੀ ਜਹਾਜ਼ ਬਾਈ ਹੋ ਗਿਆ ਤਿਆਰ, ਫੇਰ ਉੜਨ ਨੂੰ ਇਹ। ਮੈਂ ਤਾਂ ਉੜਦਾ ਹੀ ਆ ਰਿਹਾ।
ਰੇ ਚੈੱਕ ਕਰ ਰੇ।
ਇੱਧਰ ਚੈੱਕ ਕਰੋ, ਇੱਧਰ ਚੈੱਕ ਕਰੋ, ਚੈੱਕ ਕਰੋ, ਚੈੱਕ।
ਕੋਈ ਬਰਾ ਬੈਠੀ ਆ,
ਖੁਸ਼ੀ ਸੁੱਖੇ ਨਾਲ ਖੁਸ਼ੀ ਸਾਂਝੀ ਹੁੰਦੀ ਹੋਈ।
ਉਹ ਪਤਾ ਕਿਆ ਗੱਲ ਹੈ, 15 ਜਿਹੜਾ 15 ਪ੍ਰੋ ਮੈਕਸ ਹੈ ਨਾ, ਇਹਦਾ ਪ੍ਰੋਸੈਸਰ ਬੜਾ, 16 ਵਾਲਾ
ਉਹਨਾਂ ਵਾਈਫਾਈ ਨਹੀਂ ਚੱਲਦਾ।
ਬਸ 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 ਬਸ, 15 ਪ੍ਰੋ ਮੈਕਸ ਤੇ 16 ਦੀ ਲੜਾਈ ਹੋਊਗੀ।
ਖਿੱਚਣੇ ਵਾਲਾ
ਹੈਲੋ
ਹੁੰਦਾ ਹੋ ਗਿਆ ਸੀ।
ਹੈਲੋ
ਇਹ ਟੋਲ ਹੈ ਜੀ।
ਯਾਰ, ਤੁਹਾਡੀ ਵੀਡੀਓ ਤੋਂ ਨਹੀਂ ਆ ਰਹੀ।
ਵੀਡੀਓ ਆਈਫੋਨ 16 ਵਿੱਚ ਧੁੰਦਲੀ ਆ ਰਹੀ ਭਾਈ, ਚੈੱਕ ਕਰੋ।
ਉਹ ਬਦਲ ਕੇ ਦੇਖ ਲੈ,
ਸੁੱਖੇ ਨਾਲ ਲੜਾਈ ਹੋ ਗਈ, ਕਹਿੰਦੇ 15 ਪ੍ਰੋ ਵਧੀਆ, ਸੁੱਖਾ ਕਹਿੰਦਾ 16 ਪ੍ਰੋ ਵਧੀਆ ਏ।
ਬਦਲ ਕੇ ਦੇਖ ਲੈ, ਕੋਈ ਨਾ ਬਦਲ ਕੇ ਦੇਖ ਲੈ।
ਖੈਰ ਆ ਨੂੰ ਟਰੱਕੇ ਟਰੱਕ ਮਿਲਿਆ, ਹੋਰ ਤਾਂ ਕੁਝ ਮਿਲਿਆ ਨਹੀਂ। ਲਲਿਤਪੁਰ ਤੋਂ ਨਿਕਲ ਗਏ ਸੀ। ਬਾਕੀ ਇਹ ਲੰਗਰ ਪਾਣੀ ਛਕਣਾ ਜੀ ਹਲੇ,
ਹਾਂ, ਪਿੱਛੇ ਬ੍ਰੇਕ ਲੈਣ ਵਾਲੀ ਨਾ।
ਬਾਕੀ ਦੇਖਦੇ ਰਹੋ।
ਆ ਬਲੌਗਰ,
ਆ ਵੀਡੀਓ ਕਾਲਾਂ ਹੋ ਰਹੀਆਂ ਨੇ ਘਰੋਂ।
ਬਲੌਗਰ ਭਾਜੀ ਸਾਡੇ ਵਧੀਆ ਬਣਾਉਂਦਾ। ਲੋ ਬਾਈ, ਦੁਬਾਰਾ ਦੱਸਿਓ, ਬਲੌਗ ਚ ਆਉਂਗੇ।
ਧੰਨਵਾਦ ਜੀ, ਧੰਨਵਾਦ।
ਇੱਕ ਆ ਬਲੌਗਰ
ਇੱਕ ਆ ਸਾਡਾ ਰਾਣਾ ਵੀਰ ਮਨੀ
ਬਲੌਗ ਪੈ ਗਿਆ ਭਾਈ।
ਬਲੌਗ ਆ ਗਿਆ ਬਾਈ,
ਮਾਜਰਾ ਮਹਿਕਮਾ, ਇਹ ਜ਼ਰੂਰ ਤੁਸੀਂ ਸਰਚ ਕਰਕੇ ਇਹ ਪ੍ਰੋਪਰ ਪੂਰਾ ਐਨ ਪ੍ਰੋਪਰ ਵੇਰਵਾ ਮਿਲੂਗਾ ਜੀ। ਸਾਡਾ ਤਾਂ ਬਸ ਕਾਲੀ ਕਾਲੀ ਜਿਹੀ ਵਾਲਾ ਹੀ ਆ।
ਟਰੈਕਟਰ ਤੋਂ ਦੇ ਪਾਏ ਜਾਣਗੇ ਸੁਣਨ ਦੇ ਜੱਸ।
ਚੈੱਕ ਕਰੋ ਜੀ,
ਟੀਵੀ ਚਲਾ ਕੇ ਦੇਖ ਲਿਓ, ਐ ਕਰੋ, ਟੀਵੀ ਔਨ ਕਰੋ ਹੁਣੀ, ਮੈਂ ਚਲਾ ਦੂੰਗਾ ਪੂਰੀ ਤੇ।
ਹੁਣੇ ਕਰ ਦਿਓ ਟੀਵੀ ਔਨ। ਸੁਣਦੇ ਰਹੋ, ਸੁਣਦੇ ਰਹੋ।
ਜਦ ਵੀ ਤੁਸੀਂ ਟੀਵੀ ਔਨ ਕਰਿਆ ਨਾ, ਮੈਨੂੰ ਫੋਨ ਕਰ ਲਿਓ, ਮੈਂ ਉਰੀ ਤੇ ਚਲਾ ਦੂੰਗਾ ਟੀਵੀ 'ਚ।
ਆਹ ਗੁੱਸਾ ਕਰ ਗਿਆ, ਕਹਿੰਦਾ ਉਰੀ ਤੇ ਚਲਾ ਦੂੰਗਾ।
ਤੇ ਜੱਸ ਕਹਿੰਦਾ ਜਦ ਮੈਂ ਜਾਂਦਾ ਚਲਾ ਦੂੰ, ਫਿਰ ਖਾਣੇ ਖੁਣੇ ਨੂੰ ਦੇਖ ਲਈ।
ਆ ਦੇਖ ਲੈ ਪਿੱਛੇ, ਠੀਕ ਹੈ। ਆ ਡਾਕਟਰ ਪੜ ਲਈ ਹੋਣੀ ਪਰ
ਲਾਈਨ ਬਹੁਤ ਬੜੀ ਲੱਗ ਗਈ ਟੋਲ ਪਰ,
ਪਤਾ ਨਹੀਂ ਕਿਹਦੀ ਹਰਾਣੀ ਨੂੰ
ਤੈਨੂੰ ਲੱਗੀ ਵੀ ਹੈ।
ਭੁੱਖ ਵੀ ਲੱਗ ਗਈ। ਹੁਣ ਅਗਲਾ ਸਟਾਪ ਮਲਾਦੀ ਛੇਤੀ ਛੇਤੀ ਰੋਟੀ ਖਿਲਾਉਣ ਦੇ ਉੱਤੇ ਪਹੁੰਚਾਂਗੇ।
ਮੈਂ ਕਹਾ ਚੱਲਿਆ ਮੂਰੇ, ਆਪਾਂ ਤਾਂ ਉੱਥੇ ਲੱਗੇ ਖਾਣ।
ਟਰਾਲੀ ਸੋਹਣੀ ਬਹੁਤ ਲੱਗ ਰਹੀ ਯਾਰ, ਚੈੱਕ ਕਰੋ।
ਆ ਚਲਾ ਲੈ ਥੋੜਾ ਜਿਹਾ ਹੋਰ ਅੱਗੇ।
ਉਹ ਸਤਵੀਰ ਹੋਣਾ ਦੇ ਚਾਚਾ ਜੀ ਤੇ ਸਾਡੇ ਮਾਸੜ ਜੀ।
ਕਰਦੇ ਆ ਜਾਂਦਾ ਨਾ ਚਲਾਉਣੇ ਚਲਾਉਂਦਾ, ਫਿਰ ਆਪਾਂ ਚੱਲੇ ਜਾਂਦੇ
ਆ ਸਾਡਾ ਹਾਸਮਨ।
ਉਹ ਤੇਰਾ ਨੈਟ ਹੀ ਚੱਲਦਾ ਸਿਮਰਨ।
ਤੱਕ ਚੱਲਦਾ ਚਲਾਉਂਦਾ, ਫਿਰ ਅਸੀਂ ਆ
ਲਾਈਟਿੰਗ ਚੈੱਕ ਕਰੋ ਤੁਸੀਂ ਅੰਦਰ ਦੇ, ਲਾਈਟ ਜਗਮਗ ਜਗਮਗ ਹੋਈ ਪਈ ਹੈ।
ਪਰ
ਬਸ ਹੁਣ ਮਿਲਦੇ ਆ ਫਿਰ ਤੁਹਾਨੂੰ ਮੈਨੂੰ ਲੱਗਦੀ ਰੋਟੀ ਤੇ। ਠੀਕ ਆ ਜੀ। ਸਾਡੇ ਸੁੱਖੇ ਵੀਰ ਦਾ ਨੈਟ ਖਤਮ ਹੋ ਗਿਆ 5G।
ਪਤਾ ਨਹੀਂ ਪਿੰਨ ਕੋਡ ਦੱਸ ਕਿਹੜਾ ਦੱਸੀ ਹੁਣ।
ਲੈ ਹੁਣ ਗੱਲਬਾਤ ਸੁਣੋ ਸੁੱਖੇ ਵੀਰ ਦੀ, ਕਿਆ ਕਿਆ ਕਹਿ ਰਿਹਾ ਇਹ।
ਮੇਰੇ ਸਾਲੇ ਕੰਦੀ ਦਾ ਪ੍ਰੋਬਲਮ ਯਾਰ, ਪਹਿਲਾਂ ਵੀ ਮੈਂ ਫੋਨ ਕਰ ਲਿਆ ਦੋ ਵਾਰ ਤੁਹਾਨੂੰ, ਗੱਲ ਸੋਲਵ ਨਹੀਂ ਹੁੰਦੀ। ਮੇਰਾ ਨੈਟ ਨਹੀਂ ਚੱਲਦਾ, ਪਤਾ ਨਹੀਂ ਕਿਆ ਪ੍ਰੋਬਲਮ ਹੈ, ਸਿਮ 'ਚ ਪ੍ਰੋਬਲਮ, ਕਾਹ 'ਚ ਪ੍ਰੋਬਲਮ ਹੈ ਯਾਰ। ਮੇਰੇ ਨਾਲ ਦੇ ਕੋਲ ਇਹ ਹੋਰ ਦਾ ਚੱਲੀ ਜਾਂਦਾ ਸਾਲਾ, ਮੇਰੇ ਨਹੀਂ ਚੱਲਦਾ।
ਆ ਇੱਕ ਪਤਾ ਨਹੀਂ ਕਿਹੜੀ ਘਾਟ ਪਰ ਤੇ ਆ ਰਿਹਾ ਟਰੈਕਟਰ ਜੀ, ਥੱਲੇ ਦੇ ਉੱਪਰ ਨੂੰ ਬਹੁਤ ਦੂਰ ਤੇ ਆ ਰਿਹਾ।
ਹੈਂ, ਸਾਰੇ ਪਾਸੇ ਹੁੰਦੀ ਯਾਰ।
ਲੋੜੇ ਲੋੜੇ ਇਕੱਲੇ ਇਕੱਲੇ ਹੀ ਟਰੱਕ ਦਿਖਦਾ ਏ ਬਸ।
ਇਹ ਤਾਂ ਹਾਂ
ਜੇ ਨਾ ਬਦਲਦੇ ਨਾ ਤੇ ਉੱਤੇ
ਹੈਂ
ਖਿੱਚਦੇ ਖਿੱਚਦੇ ਕੰਮ
ਹਾਂ ਕਰਦਾ ਏ।
ਕੰਮ ਖਿੱਚਿਆ ਪਿਆ ਏ।
ਹਾਂ
HR number 38 A C 3270 tractor ਦੇ ਬਰਾਬਰੋ ਬਰਾਬਰੀ ਕੰਮ ਹੋਇਆ ਪਿਆ ਏ। ਸੁੱਖੇ ਵੀਰ ਦਾ ਮਸਲਾ ਹਾਲੇ ਹੱਲ ਹੋਇਆ ਕੋਈ ਨਹੀਂ। ਚੱਲਦੇ ਚੱਲਦੇ ਟੀ ਟੀ ਹੁਣ ਕਿੱਥੇ ਉੱਪਰ ਲੰਘ ਜਾਏਗਾ।
ਵੇਟ ਦਾ ਫੁੱਲ ਫੁੱਲ ਲੱਗੇ ਫੁੱਲ।
ਟਰੱਕੇ ਟਰੱਕ ਹੋਏ ਪਏ ਭਾਈ।
ਵੇਟ ਨਹੀਂ, ਮੈਂ ਯਾਰ ਪਹਿਲਾਂ ਵੀ ਦੋ ਤਿੰਨ ਵਾਰ ਫੋਨ ਕਰ ਲਿਆ, ਮੇਰੇ ਨੈਟ ਦੀ ਪ੍ਰੋਬਲਮ ਚੱਲਦਾ ਨਹੀਂ ਹੈਗਾ ਦੁਬਾਰ ਕੇ ਆਈ।
ਵੀਰ ਦਾ ਮਸਲਾ ਉਲਝ ਗਿਆ।
ਕਿੰਨੀ ਵੇਟ ਤੈਂ ਹੁਣ ਫੋਨ ਕੱਟਣਾ?
ਹਿੰਦੀ ਪੰਜਾਬੀ ਅੜ ਗਈ।
ਉਹ ਮੈਂ ਫੋਨ ਨਹੀਂ ਕੱਟਣਾ, ਮੇਰਾ ਟਾਈਮ ਜੀ ਤਾਂ ਯਾਰ ਮੇਰਾ ਨੈਟ ਚਲਾ ਦੇ, ਨਹੀਂ ਮੇਰੇ ਨਾਲ ਗੱਲਾਂ ਮਾਰ, ਮੇਰਾ ਟਾਈਮ ਨਹੀਂ ਪਾਸ ਹੁੰਦਾ। ਮੈਂ ਭੈਣ ਕਿਆ ਕਰਾਂ, ਉਹ ਸਾਰੇ ਖੇਲਣ ਲੱਗੇ ਵੇ ਆਪਣੇ ਆਪਣਾ। ਹੈਲੋ, ਉਹ ਮੈਂ ਕਿਹਾ ਜਾਂ ਤਾਂ ਬਈ ਮੇਰੇ ਨਾਲ ਗੱਲਾਂ ਮਾਰ, ਨਹੀਂ ਮੇਰਾ ਨੈਟ ਚਲਾ, ਇੱਕ ਕੰਮ ਕਰ, ਮੇਰਾ ਟਾਈਮ ਨਹੀਂ ਪਾਸ ਹੁੰਦਾ।
ਸੁੱਖਾ ਵੀਰ ਕਹਿੰਦਾ ਜਾਂ ਤਾਂ ਮੇਰਾ ਨੈਟ ਚਲਾ ਦੇ ਸਰਵਿਸ ਸੈਂਟਰ ਮੈਂ ਫੋਨ ਕਰਕੇ, ਜਾਂ ਕਹਿੰਦਾ ਮੇਰੇ ਨਾਲ ਗੱਲਾਂ ਮਾਰ।
ਹੈਲੋ, ਹੈਂ, ਚੱਲ ਤੂੰ ਗੱਲਬਾਤ ਸੁਣਾ ਫਿਰ ਹੋਰ ਕੋਈ ਹੱਟ ਮਾਰ ਝਾੜੂ ਕੇ ਭਰ।
ਜਮਾ ਨਹੀਂ ਮਾਰਦਾ ਹੁਣ।
ਹੈਲੋ,
ਬਾਈ ਉਹ ਕਰ ਗਿਆ ਵੇ, ਅੰਗੇਜ ਚ ਕਰ ਗਿਆ।
ਉਹ ਬਾਕੀ ਗੱਲਬਾਤ ਸੁਣਾ ਕੋਈ ਹੋਰ ਨਵੀਂ ਤਾਜੀ।
ਚੱਲ ਵੀਰ ਦਾ ਨੈਟ ਜਾ ਚੱਲੂਗਾ, ਅਸੀਂ ਤੁਹਾਨੂੰ ਦੱਸੂਗੇ ਬਾਈ। ਚਲੋ ਠੀਕ ਆ ਜੀ,
ਜਾਣਕਾਰੀ ਵਧੀਆ, ਸਾਰਾ ਕੁਝ ਮੌਜਾਂ ਚ ਚਾਰ ਆਏ ਆਪਾਂ ਫੋਟੋ ਕੱਢਦੇ, ਤੂੰ ਹੋਰ ਕਿਆ ਕਰਦਾ, ਹੋਰ ਕੰਮ ਕਰ ਵਧੀਆ ਚੱਲਦਾ? ਹੈਲੋ, ਮੈਂ ਕੰਮ ਕਾਰ ਵਧੀਆ ਚੱਲਦਾ? ਉਹ ਯਾਰ ਬਾਈ ਪਤਾ ਕਿਆ ਚੱਕਰ ਹੈ, ਮੈਂ
ਚਲੋ ਠੀਕ ਹੈ ਜੀ, ਜਦੋਂ ਚੱਲ ਪਿਆ ਯਾਰ ਤੁਹਾਨੂੰ ਅਪਡੇਟ ਦੇ ਦਾਂਗੇ। ਸਰਵਿਸ ਸੈਂਟਰ ਵਾਲੇ ਕਹਿੰਦੇ ਕਾਲ ਕੱਟ ਦੇ, ਸੁੱਖਾ ਕਹਿੰਦਾ ਮੈਂ ਕਾਲ ਨਹੀਂ ਕੱਟਣੀ ਬਾਈ।
ਹੈਲੋ, ਹੈਲੋ। ਮੇਰਾ ਬਾਈ 5G unlimited ਹੁੰਦਾ ਚਲਾ, ਉਹ ਵੀ ਨੀ ਚੱਲਦਾ ਸਾਲਾ ਉਹਨੇ 5G।
ਉਹ
ਦੇਖੀ ਕਿੱਡੀ ਘੱਟੀ ਹੈ ਯਾਰ।
ਟਾਈਮ ਹੋ ਗਿਆ ਜੀ 6:40। ਤਾਂ ਸਾਰੀ ਰਾਤ ਚੱਲਦੇ ਰਹੇ, ਇੱਥੇ ਆ ਕੇ ਰੁਕੇ ਆ। ਜੱਸ ਤੇ ਪਰਮ ਟਰੈਕਟਰ ਤੇ ਸੀਗੇ, ਸਾਰੀ ਰਾਤ ਉਹਨਾਂ ਨੇ ਸੇਵਾ ਲਾਈ। ਪੰਪ ਤੇ ਰੁਕੇ, ਹੁਣ ਜੰਗਲ ਪਾਣੀ ਜਾ ਕੇ ਸਾਫ਼ ਸਫਾਈ ਇਹ ਟਰੈਕਟਰ ਦੀ। ਅੱਧੇ ਪੌਣੇ ਘੰਟੇ ਤੱਕ ਬਸ ਤੁਰਦੇ ਆ ਜੀ। ਫਿਲਹਾਲ ਕੱਲ੍ਹ ਸਵੇਰ ਤੱਕ ਪਹੁੰਚਾਂਗੇ। ਅੱਜ ਸਾਰਾ ਦਿਨ ਚੱਲੂ ਟਰੈਕਟਰ, ਕੱਲ੍ਹ ਨੂੰ ਰਾਤ ਨੂੰ ਵੀ ਚੱਲੂਗਾ। ਬਾਕੀ ਹਲੇ ਟਰਾਲੀ ਵਿੱਚ ਮਾਹੌਲ ਆਪਣੀ ਵਿੱਚ ਹਲੇ ਹੌਲਾ ਹੌਲਾ ਹੀ ਆ। ਟਾਵੇਂ ਟਾਵੇਂ ਆਪਣੇ ਬੰਦੇ ਉੱਠੇ ਆ, ਹੌਲੀ ਹੌਲੀ ਚਾਹ ਬਣਦੀ ਜਾਊਗੀ, ਬੰਦੇ ਫਰੈਸ਼ ਹੁੰਦੇ ਜਾਊਗੇ। ਲਾਡੀ ਵੀਰ ਆਪਣਾ ਉੱਠ ਖੜਿਆ, ਮੂੰਹ ਹੱਥ ਧੋ ਕੇ ਆ ਗਿਆ। ਸੁੱਖਾ ਵੀਰ ਆਪਣਾ ਅਪਡੇਟ ਲੈ ਰਿਹਾ ਜੀ ਇੰਸਟਾਗ੍ਰਾਮ ਦੀ। ਰੋਡ ਵਧੀਆ ਹੈ, ਮੌਸਮ ਵੀ ਇੰਨਾ ਠੰਡਾ ਨਹੀਂ ਹੈਗਾ, ਠੀਕ ਠੀਕ ਹੈ। ਜਿੰਨੀ ਆਪਣੇ ਠੰਡ ਹੁੰਦੀ ਹੈ, ਇੰਨੀ ਠੰਡ ਨਹੀਂ ਹੈਗੀ। ਟੈਂਪਰੇਚਰ ਹੋਊਗਾ 22-23 ਦੇ ਕਰੀਬ। ਅੱਗੋਂ ਘਲਾੜੀ ਵੀ ਹੈਗੀ, ਘਲਾੜੀ ਵੀ ਦਿਖਾਉਣਾ, ਇੱਥੋਂ ਦੂਰੋਂ ਦਿਖਾਉਣਾ। ਇੱਥੇ ਘਲਾੜੀ, ਇੱਥੇ ਆਹ ਚੱਲਦੀ ਦੇਖੋ ਜੀ। ਟਰੱਕ ਸਾਰੇ ਹੀ ਦਰਿਆਈ ਘੋੜੇ ਆ ਉਰੇ, ਜਿੰਨੇ ਵੀ ਟਰੱਕ ਮਿਲੇ ਹੁਣ ਤੱਕ ਸਾਰੇ ਦਰਿਆਈ ਘੋੜੇ ਆ। ਰੇਲ ਦੀ ਪਟੜੀ ਵੀ ਹੈਗੀ ਭਾਈ, ਰੇਲ ਵੀ ਜਾਂਦੀ ਹੈ ਇੱਕ, ਹੁਣੇ ਹੁਣੇ ਆਈ ਹੈ ਤਾਜੀ ਤਾਜੀ ਰੇਲ। ਇੱਥੇ ਜੇ ਉਹ ਜਾਂਦੀ ਮਾੜੀ ਮਾੜੀ ਦਿਖਦੀ, ਇਹ ਸ਼ਾਇਦ ਉਹੀ ਰੇਲ ਆ ਜਿਹੜੀ Hazur Sahib ਜਾਂਦੀ ਆ। ਤੇ ਬਾਕੀ ਹੁਣ ਸਾਡੀ ਚਾਹ ਬਣੂਗੀ, ਜਦ ਦਿੰਦੇ ਆ ਅਪਡੇਟ। ਰਾਣਾ ਵੀਰ ਨੂੰ ਠਾਲਦੇ ਆ, ਰਾਣਾ ਵੀਰ ਬਣਾਊਗਾ ਚਾਹ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਹੁਣ ਚਾਹ ਤੇ। ਲਓ ਜੀ, ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਚੈੱਕ ਕਰਿਓ। ਤਾਂ ਹੀ ਤਾਂ ਹੈ ਜੀ, ਉਹੀ ਦਿਖਾਉਣ ਲੱਗੇ ਜੀ। ਐਨ ਤਲਾਈ ਪੂਰੀ ਪੂਰੀ ਐਨ ਪ੍ਰੋਪਰ। ਕੋਈ ਸ਼ੂਗਰ ਮਿਲ ਲਿਖਿਆ ਬਾਈ, ਅੰਗਰੇਜ਼ੀ ਤਾਂ ਇੰਨੀ ਆਉਂਦੀ ਨਹੀਂ, ਕਿਹੜੀ ਮਿਲ ਆ, ਸ਼ੂਗਰ ਲਿਖਿਆ ਹੋਇਆ ਬਾਈ, ਇੰਨਾ ਸਮਝ ਜ਼ਰੂਰ ਆ ਗਿਆ। ਉਹ ਆਉਂਦਾ ਬਾਈ। ਟਰੈਕਟਰ ਚੈੱਕ ਕਰੋ ਤੁਸੀਂ। ਤਲਾਈ ਪੂਰੀ ਪੂਰੀ ਹੋਈ ਹੈ ਟਰੈਕਟਰ ਪਰ।
ਬਾਕੀ ਗੱਲ ਕਰਦੇ ਹਾਂ। ਕੀ ਹਾਲ ਹੈ ਜੀ? ਕਿਵੇਂ ਹੋ? कैसे हो?
बढ़िया है।
बढ़िया। ये एरिया कौन सा है?
ये नरसिंहपुर।
कौन सा जिला?
नरसिंहपुर जिला।
नरसिंहपुर। ये यहाँ पे खड़े हैं, ये कौन सी जगह है ये?
ये दादा महाराज।
ਕਿਹੜਾ ਬੀਜ ਹੈ ਬ੍ਰਦਰ ਇਹ? कौन सा बीज है ये गन्ने का?
ये 434।
434।
434 बीज है भाई गन्ने का है।
ਉਹ ਤੁਸੀਂ ਮਿਲ ਚੱਲੇ ਹੋ? ਮਿਲ
शुगर मिल जा रहे हैं।
क्या रेट लगता है यहाँ पे?
यहाँ 350।
एक क्विंटल का?
हाँ।
ਰੇਟ ਤਾਂ ਸੇਮ ਹੀ ਹੈ ਫਿਰ।
ਰੇਟ ਤਾਂ ਸੇਮ ਹੈ।
ठीक है, ठीक है, अच्छा है।
ਲਓ ਜੀ, 350 ਰੁਪਏ ਕੁਇੰਟਲ ਲੱਗਦਾ ਗੰਨਾ। ਸ਼ੂਗਰ ਮਿੱਲ ਚੱਲੇ ਆ। ਫਾਰਮ ਟਰੈਕ ਪਿੰਨ ਪਰਲੀ ਸਾਈਡ ਮੰਜੇ ਦੇ ਨਾਲ ਪਾਈ ਹੋਈ ਹੈ। ਹਾਂ, ਲੀਟਰ ਬਹੁਤ ਹੈ। ਬਾਕੀ ਮਾੜਾ ਮੋਟਾ ਛੋਟੀ ਉੱਚ ਤੇ ਪਾ ਲੂੰਗੇ। ਬਾਕੀ ਆਪਣੇ ਉਹ ਮਿੱਤਰ ਪਿਆਰੇ ਕਹਿੰਦੇ ਵੀ ਮਾਈਕ ਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਮੈਂ ਹਲੇ ਵੀਰੇ ਨਵਾਂ ਨਵਾਂ ਕੰਮ ਸ਼ੁਰੂ ਕਰਿਆ ਏ, ਹੌਲੀ ਹੌਲੀ ਅੰਡਰ ਪ੍ਰੋਸੈਸ ਹੋਵਾਂਗੇ। ਲਾਡੀ ਵੀਰ ਫੇਰ ਕਹਿਣ ਗਿਆ ਕੁਛ ਉਹਨੂੰ।
इतने है कमाल ना, इसमें वाला 300, इसमें 250। नहीं, अभी नहीं है, बनता है, उतना ही बचा था माल।
ये कितनी भाई ऐसे भी करते हैं साइड में?
ਲਾਡੀ ਵੀਰ ਪੂਰੀ ਡੂੰਘਾਈ ਵਿੱਚ ਜਾਂਦਾ ਹੋਇਆ।
लंबे लोट लगा रखा है।
ऐसे नहीं लगाते हैं।
यहाँ Punjab में तो ऐसे लगाते हैं।
Punjab में ऐसे लगाते हैं।
वीडियो आई है भाई।
ਹੈਂ?
कितने वाली वीडियो आई है?
ਲਾਡੀ ਵੀਰ ਲੱਗ ਗਿਆ ਵਾ ਗੰਨੇ ਕੱਢਣ। ਮੈਂ ਗੰਨਾ ਚੂਪਣਾ ਏ। ਚਾਹ ਹਲੇ ਬਣੀ ਨਹੀਂ ਹੈ। ਨਾ ਨਾ, ਜ਼ਰੂਰ ਜ਼ਰੂਰ, ਕਹਿੰਦਾ ਗੰਨੇ ਦਾ ਸਵਾਦ ਦੇਖਣਾ ਕਿਹੋ ਜਿਹਾ ਏ। ਚਲੋ ਬਾਈ, ਲਓ ਜੀ, ਚਾਹ ਦੀ ਵੀ ਨਾਲ ਨਾਲ ਹੋ ਗਈ ਆਪਣੀ ਤਿਆਰੀ। ਚਾਹ ਬਣਾਤੀ, ਚਾਹ ਦੀ ਸੇਵਾ ਲੱਗ ਗਈ ਅੱਜ ਸਾਡੀ। ਹੈਂ, ਸਵਾਦ ਹੈ?
ਮਿੱਠਾ ਹੈ, ਉਹ ਰਸ ਘੱਟ ਹੈ।
ਚਾਹ ਦੀ ਸੇਵਾ ਲੱਗ ਗਈ ਆਪਣੀ। ਚਾਹ ਧਰਤੀ ਜੀ ਆਪਾਂ ਨੇ। ਪਰਮ ਹੋਣੀ ਉੱਠ ਖੜੇ ਨੇ, ਰਾਣੇ ਵੀਰ ਹੋਣੀ ਆਪਣਾ ਫੋਨ ਚਲਾ ਰਹੇ ਆ। ਮਾਸੜ ਹੋਣੀ ਉੱਠ ਖੜੇ। ਪਰਮ ਬਾਈ, ਹਾਂਜੀ, ਹਸਮਨ ਸੁੱਖਾ ਪੀਟਰ ਬੈਲਟ। ਹਾਂਜੀ, ਹਾਂਜੀ ਰਾਣਾ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਾਹ ਬਣ ਰਹੀ ਹੈ ਸਾਡੀ, ਦੁੱਧ ਖੋਲ ਲਓ ਭਾਈ, ਕਿਤੇ ਚਾਹ ਬੱਚੀ ਰਹਿ ਜੂਵੇ।
ਹਾਂ।
ਲਓ ਜੀ, ਚਾਹ ਹੁਣ ਦੁੱਧ ਪਾ ਕੇ ਬਣਾ ਲਈਏ, ਫਿਰ ਮਿਲਦੇ ਨਾਲ ਦੀ ਨਾਲ। ਕੰਮ ਆ ਗਿਆ ਤੁਹਾਡੇ ਕੋਲ, ਆ ਗਿਆ ਲੰਬਾ ਪਾਇਆ ਵਾ ਦਾ, ਲੰਬਾ ਪਾਇਆ ਵਾ ਦਾ ਫੋਨ। ਬਸ ਠੀਕ ਹੈ, ਆਪਾਂ ਬਾਅਦ ਜੋੜ ਲੂਗੇ ਉਧਰ।
ਨਾ ਮੈਂ ਭੇਜ ਦੇ ਤੁਹਾਨੂੰ ਦੂਜੀ ਵਾਰ।
ਨਾ ਨਾ, ਉਹ ਦਿੱਕਤ ਨਹੀਂ।
ਸੂਰਜ ਭਾਜੀ ਵੀ ਆ ਗਏ।
ਚੈੱਕ ਕਰੋ ਜੀ, ਚੈੱਕ ਚਾਹ ਦੀ ਧਾਰ, ਪੱਤੀ ਉਹ ਪੱਤੀ ਚਾਹ ਏ ਚਾਹ।
ਹੈਪੀ ਨੇ ਬਣਾਈ ਅੱਜ ਚਾਹ, ਦੇਖਦੇ ਕਹੀ ਜੀ ਬਣਦੀ। ਅੱਗੇ ਰਾਣਾ ਵੀਰ ਬਣਾਉਂਦਾ, ਸਿਰਾ ਕਰਾਉਂਦਾ, ਅੱਜ ਹੈਪੀ ਨੇ ਬਣਾਈ ਹੈ।
ਬਸ ਬਰਫ ਪਾ ਲਈਏ।
ਉਮੀਦ ਕਰਦੇ ਹਾਂ ਵੀ ਵਧੀਆ ਹੋਊਗੀ।
ਅੱਜ ਲੰਗਰ ਹੀ ਬਦਲਿਆ ਕਹਿੰਦੇ, ਅੱਜ ਬਦਲਿਆ ਜੀ।
ਲੰਗਰ ਹੀ ਬਦਲਿਆ, ਲੰਗਰੀ ਨੂੰ ਫਿਰ ਇੱਟ ਦਿੱਤੀ ਹੈ, ਮੂੰਹ ਨਹੀਂ ਤਾਂ ਪਹੁੰਚਦਾ ਉੱਪਰ ਸਿਲੰਡਰ ਦੇ ਉੱਪਰ ਤੱਕ, ਚਾਹ ਦਿਖਦੀ ਨਹੀਂ ਦੀ ਹੈ।
ਹਾਂ, ਉਹ ਆਇਆ ਨਹੀਂ ਹੁਣ ਆਉਂਦਾ ਆਇਆ ਝੱਲੇ। ਲਓ ਵੀ, ਚਾਹ ਬਾਰੇ ਪੁੱਛਦੇ ਆ ਵੀ ਕਿਆ ਸਵਾਦ ਆਈ ਹੈ।
ਅੱਜ 19 ਤਰੀਕ ਹੋ ਗਈ।
ਹਾਂ ਲਾਡੀ ਵੀਰ, ਕਿਆ ਸਵਾਦ ਆਈ ਚਾਹ ਬਾਰੇ?
ਘੈਂਟ ਹੈ ਜੀ, ਪੂਰੀ ਵਧੀਆ ਐਨ ਸਵਾ।
ਅੱਜ ਦੇ ਟਾਈਮ ਅਸੀਂ ਨਾਗਪੁਰ ਟੱਪੇ ਵੀ ਹੁੰਨੇ।
ਚਾਹ ਬਾਈ ਸੱਚੀ ਬਹੁਤ ਸਵਾਦ ਬਣੀ ਹੈ।
ਗਲਾਸ ਕਿਹਨੇ ਬਣਾਉਣਾ ਤੂੰ? ਮੈਨੂੰ ਗਲਾਸ ਕਿਹਨੇ ਬਣਾਉਣਾ ਦਾ?
ਪਾਸ ਹੈ ਬਾਈ, ਬਹੁਤ ਸਵਾਦ।
ਪਾਸ ਹੈ। ਬਸ ਬਸ।
ਘੈਂਟ ਘੈਂਟ। ਹੋਰ
ਮੈਂ ਤਾਂ ਹੀ ਬਣਾਉਂਗਾ।
ਮੈਂ ਮੰਨ ਲਗਾ ਮੈਂ
ਬਸ ਫਿਰ
ਅਰੇ ਆ ਵੀ ਆ ਗਿਆ ਪਨਵਰੀਆ, ਹੁਣ ਲੈ ਲੈਣਾ
ਕਿਤਰਾ ਹੈ ਚਾਹ?
ਮੈਂ ਤਾਂ ਪੀਤੀ ਨਹੀਂ, ਤੈਨੂੰ ਆਈ ਨਹੀਂ ਹਲੇ।
ਉਹ ਥੋੜੀ ਭੈਣ ਦੀ।
ਦੇਖੇ ਉਹ ਮੈਂ ਕਹਿੰਦਾ 2 ਰੁਪਏ ਦੀ ਵੀ ਨਹੀਂ ਹੋਣੀ ਪੱਤੀ, ਪੱਤੀ ਜੀ ਉਹ ਇੱਕ ਗਲਾਸ ਤਿੰਨ ਚਾਰ ਗਲਾਸ ਭਰ ਕੇ ਸਾਰੇ ਨੂੰ ਠਾਲ
ਹਾਂ ਵੀਰ, ਭਰਤਾ ਘੁੱਟ।
ਪਹਿਲਾਂ ਪੀਣਾ ਮੈਂ ਠੰਡੀ ਕਰ ਲਵਾਂ, ਠੰਡੀ ਪੀਊਂਗਾ।
ਠੰਡੀ ਪੀਣਾ ਹੈ ਕੋ ਉੱਠਿਆ ਖੜਾ ਲਿਓ। ਹਾਂ,
ਪਰਮਜੋਤ ਉੱਠ ਗਿਆ।
ਗਿਆ ਵਾ ਉਹ ਤਾਂ ਟਾਇਲਟ।
ਇੱਕ ਵਾਰੀ ਇਹਨੂੰ ਜੱਸ ਨੂੰ ਜੇ ਉੱਠਦਾ ਨਾ ਹਿੰਮਤ ਮਾਰ ਲੈ ਕੇ ਚਾਹ ਪੀ ਲੈ, ਚਾਹ ਪੀ ਕੇ
ਉੱਠਦਾ ਨਹੀਂ ਮਾਰ ਲਿਆ, ਉੱਠਦਾ ਨਹੀਂ ਹੈਗਾ। ਨਹੀਂ ਤੇ ਪੁੱਛਿਆ ਤਾਂ ਕੱਦੇ ਲਾਉਣਾ ਨੇ ਭੈਣ ਚੋਦ,
ਫਿਰ ਤੂੰ ਐਂ ਕਹਦਾ ਕਹਿੰਦਾ ਵੀ ਅੱਗ ਲਾ ਲਾ ਕੇ ਹੋਈ ਵੀ ਮਿੱਟੀ ਕਾਲੀ।
ਉਹ ਤਾਂ ਬਹੁਤ ਜ਼ਿਆਦੇ ਕੀ ਕਰਦੇ ਉਹ।
ਕੱਦੇ ਲਾਉਣੇ। ਹਾਂ,
ਆਈ ਘੁੱਟ ਮੂੰਹ ਵਿੱਚ ਯਾਰ।
ਮੈਨੂੰ ਲੱਗਦਾ ਉਹਨੇ ਟੌਪ ਸੋਇਲ ਸਪੈਸ਼ਲ ਲਿਆ ਕੇ ਪਵਾਈ ਹੋਣੀ ਆ।
ਵੀਰ, ਮੈਂ ਤਾਂ ਹੀ ਖੜਾ ਹੋ ਰਿਹਾ।
ਆਪਣਾ ਅੱਗ ਬਾਲ ਆਉਂਦੇ ਉਹ
ਅੱਛਾ ਨਹੀਂ, ਜਿਹੜੀ ਟੌਪ ਸੋਇਲ ਮਿਲਦੀ ਨਹੀਂ ਉਹ ਆਪਾਂ ਨੂੰ ਥੈਲਿਆਂ 'ਚ ਉੱਕਣਾ ਟੌਪ
ਆਏ ਮੂੰਹ ਫੂਕ ਲਿਆ ਸੁੱਖੇ ਵਾਂਗ,
ਉਹ ਉਹਦੇ ਫੈਕਟਰੀ
ਸੋਇਲ ਕਿਤੇ ਜਿਹੜੀ ਬੜੇ
ਫੂਕ ਲਿਆ, ਫੂਕ ਲਿਆ।
ਐ
ਟਰੱਕ ਟਰੱਕ ਭਰ ਕੇ ਆਉਣੇ ਫੈਕਟਰੀ
ਠੀਕ ਹੈ। ਇਹ ਮਿੱਠਾ ਦਾ ਪੂਰਾ ਹੀ ਹੈ।
ਟਾਰ ਉਧਰ ਨੂੰ ਜੂਮ ਮਾਰ ਦੇ, ਕੌਣ ਬੈਠਾ ਫੈਕਟਰੀ ਪਰ।
ਵਧੀਆ ਆ ਰਹੀ ਹੈ।
ਹੁਣ ਫੈਕਟਰੀ ਪਰ, ਇੱਕ ਫੈਕਟਰੀ ਹੈ, ਫੈਕਟਰੀ ਪਰ ਯੰਤਰ ਦਿਖਾਉਣੇ।
ਕਾਲੀ ਹੁੰਦੀ ਉੱਥੇ ਵੀ ਵੀਰ ਯਾਰ,
ਜਿਆਦਾ ਹੀ ਕਾਲੀ ਹੁੰਦੀ ਰਾਣੇ, ਉਹਦਾ ਐ ਜੀ ਮਿੱਟੀ ਰਾਣੇ, ਜੇ ਗਿੱਲੀ
ਜ਼ਿਆਦਾ ਕਾਲੀ ਯਾਰ।
ਲੰਗੂਰ ਨਾਲ ਹੀ ਬੈਠੇ, ਲੰਗੂਰ ਨਾਲ ਹੀ ਲੱਗਦਾ।
ਹੋ ਗਈ ਮਿੱਟੀ ਲੱਗ ਚੱਲ ਉੱਤਰ ਜਿਵੇਂ ਭੈਣ ਚੋਦ
ਉਹਦਾ ਯਾਰ ਬਹੁਤ
ਪੱਥਰ
ਲੰਗੂਰ ਹੈ
ਕਾਲੀ ਵੀ ਜਮਾ ਰੰਗੇ ਕਾਲਾ।
ਲੰਗੂਰ ਬੈਠਾ ਲੰਗੂਰ।
ਆ। ਮੁੜ ਕੇ ਰਾਣੇ ਤੇਰਾ ਪੱਥਰ ਅਲਸਰ ਪਿਆ ਵਾ।
ਉਹ ਲੋਹਾ ਹੀ ਹੈ।
ਚਾਹ ਸਾਡੀ ਬਣ ਚੁੱਕੀ ਹੈ ਜੀ, ਪੰਪ ਪਰੇ ਖੜੇ ਹਲੇ।
ਤੇ ਹੋਰ ਕਿਆ ਕਹਿਣਾ, ਕਰਦੇ ਪੱਟੀ ਵੀ ਭੈਣ
ਆਹ ਗੱਡੀ ਤੇਲੰਗਾਨਾ ਸਾਈਡ ਦੀ ਆ।
ਕਿਹੜੇ ਕੋਟ ਬੜਾ।
ਸਿਮਰਨ ਵੀਰ ਜੀ ਹੁਣੀ ਸਾਡੇ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਲਓ ਜੀ, ਰੋਟੀ ਖਾਣ ਨੂੰ ਸਟਾਪ ਲਾਤਾ ਹੁਣ।
ਲੰਗਰ ਪਾਣੀ ਛਕਦੇ ਆ। ਮੰਜਾ ਰਾਣੇ ਵੀਰ ਨੇ ਕੱਢ ਲਿਆ, ਕਹਿੰਦਾ ਇੱਥੇ ਹੀ ਬੈਠਦੇ ਆ। ਬੈਠਣਾ ਨਹੀਂ, ਖਜ਼ਾਨਾ ਕੱਢਣ ਲੱਗਿਆ। ਰਾਣਾ ਵੀਰ ਨਹੀਂ ਹੈਗਾ, ਇਹ ਸਾਡਾ ਪੀਟਰ ਬੈਲਟ ਹੈ। ਪਾਣੀ ਕੱਢਣ ਲੱਗਿਆ, ਪਾਣੀ ਪੀਊਗਾ ਇਹ। ਤੇ ਆਜੋ ਜੀ, ਹੁਣ ਢਾਬੇ ਚੱਲਦੇ ਹਾਂ। ਢਾਬੇ 'ਚ ਪਤਾਲ ਲੋਕ ਚੱਲ ਰਿਹਾ ਜੀ, ਪਤਾਲ ਲੋਕ ਐਡ ਆਈ ਦੀ, ਪਰ ਪਤਾਲ ਲੋਕ ਨਹੀਂ ਚੱਲ ਰਿਹਾ। ਮੁੰਡੇ ਸਾਡੇ ਬਹਿ ਚੁੱਕੇ ਆ ਰੋਟੀ ਖਾਣ ਨੂੰ। ਢਾਬੇ ਵਾਲੀ ਫੀਲਿੰਗ ਚੈੱਕ ਕਰੋ, ਪੂਰੀ ਪ੍ਰੋਪਰ ਓਕੇ ਰਿਪੋਰਟ ਹੋਈ ਵੀ ਹੈ। ਅੱਜ ਖਾਊਂਗੇ ਜੀ ਸਿਓ ਭਾਜੀ, ਯਾਨੀ ਕਿ ਪਕੌੜੀਆਂ ਦੀ ਭਾਜੀ ਹੁੰਦੀ ਆ। ਆਹ ਹਿੰਦੀ ਬੋਲਦਾ ਪਰਮ ਸਾਡਾ, ਪਰਮ ਨਹੀਂ ਸੌਰੀ, ਆਪਣਾ ਲੰਬੜ ਹਸਮਨ। ਵੀਰ ਜੀ ਹੁਣੀ ਬੈਠ ਚੁੱਕੇ ਨੇ ਰੋਟੀ ਨੂੰ, ਪਾਣੀ ਆ ਚੁੱਕਿਆ ਜੀ। ਇੱਥੇ ਨਮਕੀਨ ਭੁਜੀਆ, ਠੰਡਾ ਕੋਕਾ ਕੋਲਾ, ਲੰਗਰ ਪਾਣੀ ਛਕ ਕੇ ਉਹ ਚੱਲਦਾ ਭਾਈ ਟੀਵੀ ਕੋਈ। ਲੋ ਜੀ, ਮਾਹੌਲ ਐਨ ਠੀਕ ਹੋਇਆ ਉਰੇ ਦਾ। ਲੰਗਰ ਪਾਣੀ ਛਕਣ ਟਰੱਕ ਬਥੇਰੇ ਰੁਕੇ ਹੋਏ ਉਰੇ ਭਾਈ। ਸੁੱਖਾ ਵੀਰ ਸਾਡਾ ਵੀਰ ਪਾਣੀ ਚੱਕ ਲਿਆ, ਪੀਟਰ ਬੈਲਟ। ਇੱਕ ਬੰਦਾ ਹਲੇ ਸਾਡਾ ਟਰਾਲੀ 'ਚ ਆ, ਉਹ ਵੀ ਆਉਂਦਾ ਬਸ। ਲਓ ਜੀ, ਲੰਗਰ ਪਾਣੀ ਛਕ ਕੇ ਫਿਰ ਕਰਦੇ ਵਾਰਤਾਲਾਪ, ਨਿਕਲਦੇ ਅਗਲੇ ਸਫ਼ਰ ਤੇ।
ਦੁਬਾਰੇ ਭੇਜ ਦੇ।
ਪਰਮ ਕਹਿੰਦਾ ਇੱਕ ਕੋ ਮਤ ਖੋਲਣਾ ਕੋਕ ਕੋ, ਇੱਕ ਐਸੇ ਹੀ ਲਾ ਦੇਣਾ। ਹਿੰਦੀ ਮੇ ਪੰਜਾਬੀ ਗਸੌਦੀ।
ਆ ਦੋਹੇ ਗੱਲਾਂ ਇੱਕੋ ਬਣ ਗਈਆਂ। ਇੱਕ ਮਤ ਖੋਲਣਾ, ਇੱਕ ਐਸੇ ਹੀ ਲਾ ਦੇਣਾ।
ਵੇ ਇਹ ਫੇ ਉਹ ਗੱਲ ਤਾਂ ਉਹੀ ਬਣ ਗਈ ਨਾ। ਕੋਕਾ ਕੋਲਾ ਭਾਈ ਆ ਗਿਆ, ਕੰਚ ਵਾਲੀ ਬੋਤਲ ਵਾਲਾ ਠੰਡਾ ਮਤਲਬ।
ਮੈਂ ਵੀ ਦੇ ਲੈ ਭਾਈ।
ਹਾਂ ਹਾਂ, ਦੇਣਾ ਯਾਰ, ਇੱਕ ਵਾਰ ਦੇਣਾ।
ਇਹ ਕਿਹਨੂੰ ਗਈ ਆ?
ਠੰਡਾ ਮਤਲਬ ਕੋਲਾ ਕੋਲਾ।
ਆਰਡਰ ਦੇ ਦੇ। ਪੰਜ ਵਾਲਾ ਸਲਾਈਸ ਵੀ ਪਿਆ ਏ।
ਸੁੱਖਾ ਬੈਠ ਗਿਆ ਦੌਣ ਪਰ, ਮੈਂ ਕਿਹਾ ਸੁੱਖਾ ਦੌਣ ਟੁੱਟ ਜਾਣੀ ਭਰਾਵਾ। ਉਹ ਆ ਜਾ, ਆਰਡਰ ਲੈ ਲੈ ਭਾਈ ਵੀਰ। ਸੌ ਭਾਜੀ।
सेब भाजी और
ਹਾਂ ਹਾਂ ਹਾਂ, ਜੋ ਬਾਈ।
यहाँ भी एक सेब भाजी कर दो, एक वो कर दो।